ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਹਾਂ ਧਨੌਲਾ ਮੰਡੀ ਤੇ। ਵੀਡੀਓ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰੋ ਜੀ। ਹਾਂਜੀ, ਅੱਜ ਅਸੀਂ ਆਏ ਸੀ ਧਨੌਲਾ ਮੰਡੀ ਤੇ। ਮੈਂ ਤਾਂ ਅੱਜ ਪਹਿਲੀ ਵਾਰ ਦੇਖਿਆ ਕੱਟਰੂ ਦਾ ਸਿਰ ਅੱਧਾ ਵੱਢ ਕੇ ਰੱਖ ਲੈਂਦੇ ਨੇ, ਉਹ ਵਿੱਚ ਤੂੜੀ ਭਰ ਕੇ। ਜਿਹੜੀ ਮੱਝ ਮੰਨ ਕੇ ਜੇ ਕੱਟਰੂ ਮਰ ਜਾਂਦਾ ਗਾ, ਉਹਦਾ ਦੁੱਧ ਨਹੀਂ ਹੇਰਵਾ ਨਾ ਕਰੇ ਵੀ ਦੁੱਧ ਦਿੰਦੀ ਰਹੇ ਮੈਂਸ, ਉਹਦੇ ਵਾਸਤੇ ਐਂ ਰੱਖ ਲੈਂਦੇ ਨੇ। ਮੈਂ ਤਾਂ ਪਹਿਲੀ ਵਾਰ ਦੇਖਿਆ, ਕਮੈਂਟ ਵਿੱਚ ਦੱਸਿਓ ਤੁਸੀਂ। ਹਾਂਜੀ, ਇਹ ਧਨੌਲੇ ਪਸ਼ੂਆਂ ਦੀ ਮੰਡੀ ਲੱਗਦੀ ਆ। ਇਹ ਗਿਆਰਾਂ ਤੇ ਸਤਾਈ ਤਰੀਕ ਨੂੰ ਲੱਗਦੀ ਆ ਹਰ ਮਹੀਨੇ। ਇੱਥੇ ਯੂਪੀ, ਬਿਹਾਰ ਦੇ ਸਾਰੇ ਦੇ, ਹਰਿਆਣੇ ਦੇ ਵਪਾਰੀ ਆਉਂਦੇ ਨੇ।
ਲੈਣੀ ਆ ਪਚਵੰਜਾ ਹਜ਼ਾਰ ਦੀ ਦੇਖ।
ਬਹੁਤ ਜ਼ਿਆਦਾ ਪਸ਼ੂ ਹੁੰਦੇ ਨੇ ਇੱਥੇ।
ਸਿੰਘ ਤਾਂ ਵੱਡੇ ਹੀ ਆ, ਸਿੰਘ ਤਾਂ ਵੱਡੇ ਜਾਂਦਾ।
ਹੈਂ, ਸਿੰਘ ਦਾ ਕਢਾ ਦਾਂਗੇ ਦਵਾਈ ਉਹ ਫਿਰ ਨੂੰ। ਇਹ ਇਹ ਲੈਣੀ ਆ, ਕਿਹੜੀ ਲੈਣੀ ਆ ਦੇਖ।
ਕੱਢ ਦਿਆਂਗੇ ਸਿੰਘ ਤਾਂ ਵਧੀਆ। ਕੱਦ ਵਾਲਾ ਛੋਟਾ ਇਹਦਾ।
ਕੱਦ ਨਹੀਂ ਮੈਂ ਟਾਇਰ ਤੇਰੇ ਹੋਰ ਦੇਖ ਲੈਨੇ ਆ। ਹੋਰ ਕਿਹੜੀ ਦਵਾਵਾਂ ਦੇਣਾ ਦੱਸ ਮੈਨੂੰ। ਉਧਰ ਆਇਆ ਹੋਰ ਦਵਾਈ ਤੈਨੂੰ। ਹੋਰੇ ਬਾਬਾ ਦੇਖ, ਸ਼ਾਂਤ ਹੋ ਬੈਠਾ ਬਾਬਾ।
ਹਾਂ, ਇੱਧਰ ਵੀ ਦੇਖ। ਆਜੋ।
ਸੋਨ ਵਾਲਾ ਸੂਆ ਲਾ ਕੇ ਲਿਆਉਂਦੇ ਨੇ ਸੱਜਰੇ ਇੱਥੇ।
ਹਿਲਦੀ ਨਹੀਂ।
ਘਰੇ ਜਾ ਕੇ ਐਂ ਪਤਾ ਕੀ ਬਣ ਜੇ।
ਕੀ ਚੀਜ਼ ਆ?
ਆ ਗਾਈਆਂ ਗੁਈਆਂ ਜਿਹੜੀਆਂ ਐਂ ਖੜ ਜਾਂਦੀਆਂ ਨੇ।
ਗਾਂ ਨਹੀਂ ਹਿਲਦੀ ਹੁੰਦੀ।
ਤੇਰੇ ਪਿੰਨਾ ਕੀ ਆ? ਗਾਈ ਲੈਣੀ ਆ ਕੀ ਮੈਂ ਮੱਝ ਲੈਣੀ ਆ ਦੱਸ।
ਇਹਦਾ ਗਾਈ ਦਾ ਨਿਕਲਦਾ।
ਪੁੱਛ ਲਾ ਹੋਏ ਤੇ ਕਿਸੇ ਨੂੰ ਰੇਟ। ਕਿਹੜੀ ਲੈਂਗਾ ਪਿਆ ਹੁਣ ਚੱਲ ਸੀ ਛਾਉਣੀ ਉਹ ਨਹੀਂ ਛਾਉਣੀ ਤੈਨੂੰ ਇੱਥੇ।
ਕਿੰਨਾ ਟਾਈਮ ਬੱਚਾ ਸਿੱਟੇ ਨੂੰ?
ਅੱਜ ਦਸ ਦਿਨ। ਦਸ ਦਿਨ।
ਇਹਦਾ ਮੱਚਣਾ ਹੀ ਦਿਆ ਕਿਤੇ ਮੱਚ ਗਿਆ ਤਾਂ ਜਮੇ ਵਿਕ ਜੂ। ਇੱਕ ਲਾਲ ਤੋਂ ਬਾਰੇ ਵਿਕ ਜੂ। ਕੀ ਰੇਟ ਆ ਵੀਰੇ ਇਹਦਾ?
ਇੱਕ ਪੰਜ ਇੱਕ ਪੰਜ
ਹੈ ਪੰਜ ਮਗਰ ਬੱਚਾ।
ਬੱਸਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਤੇਰਾਂ ਦਿਨ ਹੋ ਗਏ
ਤੇਰਾਂ ਦਿਨ। ਕਿੰਨਾ ਦੁੱਧ ਹੁਣ?
ਹੁਣ ਵੀਹ ਤਿਆਰ ਆ ਬਈ, ਹੁਣ ਚੌਵੀ ਪੱਚੀ ਦੇ ਦੂਗੀ। ਭਲੂਣ ਨੇ ਵੀਹ ਦਿੱਤਾ ਹੋਇਆ, ਹੁਣ ਵੀਹ ਤਿਆਰ ਆਏ, ਹੁਣ ਦਿਨ ਵੀ ਤੇਰਾਂ ਹੀ ਹੋਏ ਨੇ ਫਿਰ।
ਘਰ ਦੀ ਹੈ ਬੱਚੀ ਜਾਂ ਉੱਦਾਂ ਦਾ?
ਘਰ ਦੀ ਘਰ ਦੀ।
ਕਿਹੜਾ ਪਿੰਡ ਆਪਣਾ?
ਸੇਖਾ।
ਸੇਖਾ।
ਹਾਂ, ਵੀਡੀਓ ਲਈ।
ਸ਼ਾਹੀ ਗੱਲਾਂ ਕਿਹੜੇ ਖੁੱਲਾ ਆਹ ਕਿਹੜੇ ਬਾਹਰੇ ਖੜੇ ਆ।
ਅੱਛਾ ਚੱਲ ਠੀਕ ਆ। ਪਹਿਲਾਂ ਮੈਂ ਦਵਾਉਣਾ ਮੈਂ ਕਿਹਾ ਤੂੰ ਦਵਾ।
ਇਧਰੋਂ ਕੋਈ ਪਸ਼ੂ ਪਸ਼ੂ ਡਰ ਕੇ ਆ ਜਾਂਦਾ, ਇਕੱਠਾ ਕਰ।
ਉਹਨਾਂ ਦਾ ਮੋਟਰਸਾਈਕਲ ਚੱਕ ਲਊਗਾ ਉਹ, ਹਨਾ?
ਚੱਲਦੇ ਆ, ਖਾ ਖੂ ਲਵਾਂਗੇ।
ਬਣਿਆ ਨਹੀਂ ਨਾ ਬੱਬੂ ਸੌਦਾ, ਮੈਸਾਂ ਵਾਲੀਆਂ ਮਹਿੰਗੀਆਂ ਨੇ, ਆਪਣੇ ਵਾਸਤੇ ਰੋਗ ਨਹੀਂ ਨਾ।
ਬਣਿਆ ਨੀ ਕੋਈ ਭੈਣ ਚੋ, ਮਹਿੰਗਾ ਬਹੁਤ ਆ। ਜਿਹੜੀ ਤੈਨੂੰ ਮੈਂ ਕਿਹਾ ਸੀ ਉਹ ਚੜਾ ਦੂ ਚਿੱਟੀ। ਅੱਗੇ ਦੇ ਪਾਉਣ ਗਏ ਸੀ ਮੈਸ਼ ਅੱਜ। ਭੈਣ ਮੈਸ਼ ਕੋਈ ਡੇਢ ਲੱਖ ਤੋਂ ਘੱਟ ਹੀ ਨਹੀਂ ਹੈਗੀ। ਬੰਗਾ ਕਹਿੰਦਾ ਮੈਨੂੰ ਤਾਂ ਬਾਹਲੀ ਮਹਿੰਗੀ ਪਊ, ਕਹਿੰਦਾ ਡੇਢ ਲੱਖ ਮੈਂ ਮੱਝ ਤੇ ਲਾਊਂ, ਕਹਿੰਦਾ ਚਾਲੀ ਪੰਜਾਹ ਹਜ਼ਾਰ ਰੁਪਏ ਮੈਨੂੰ ਖੁਰਨੀ ਤੇ ਉਹ ਕਰਨਾ ਪਊ। ਕਹਿੰਦਾ ਤਿੰਨ ਲੱਖ ਚ ਪਊਗਾ, ਤਿੰਨ ਲੱਖ ਦਾ ਦੁੱਧ ਤਾਂ ਪੀਂਦਾ ਨਹੀਂ ਮੈਂ ਤਿੰਨ ਸਾਲ ਕਹਿੰਦਾ।
ਵਿਆਹ ਵਿਆਹ ਚ ਦੁੱਧ ਪੀਵਾਂਗੇ ਉਹਦੇ।